ਸਾਨੂੰ ਸਤਿਗੁਰਾਂ ਨੇ ਬਾਣੀ ਨਾਲ ਜੋੜਿਆ, ਸਾਨੂੰ ਹੁਕਮ ਹੈ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਪਰ ਗੁਰਬਾਣੀ ਦੀਆਂ ਤਾਂ ਦੁਰਵਰਤੋਂ ਦੋ ਕੈਟਾਗਰੀਆਂ ਕਰ ਰਹੀਆਂ ਪੰਜਾਬੀਓ। ਅੱਜ ਤੁਹਾਡੇ ਸਾਹਮਣੇ ਆ ਚੁੱਕਿਆ ਸਾਰਾ ਕੁਛ, ਜੇ ਥੋੜ੍ਹਾ ਜਿਹਾ ਵੀ ਦਿਮਾਗ ਨਾਲ ਸੋਚਦੇ ਹੋ। ਇੱਕ ਤਾਂ ਵੋਟਾਂ ਵਾਲੇ ਲੋਕ ਜਿਨ੍ਹਾਂ ਨੇ ਵੋਟਾਂ ਬਣਾਉਣੀਆਂ, ਇੱਕ ਨੋਟਾਂ ਵਾਲੇ ਜਿਨ੍ਹਾਂ ਨੇ ਨੋਟ ਕਮਾਉਣੇ ਆ ਬਾਣੀ ਤੋਂ। ਉਹ ਲੜੀਆਂ ਕੋਤਰੀਆਂ ਚਲਾਉਣ ਲਈ ਆਪਣੇ ਡੇਰਿਆਂ ਤੇ ਅਣਮਤੀ ਥਾਵਾਂ ਤੇ ਗੁਰੂ ਸਾਹਿਬ ਨੂੰ ਕਿਡਨੈਪ ਕਰਕੇ ਰੱਖੀ ਬੈਠੇ ਆ। ਬਿਲਕੁਲ ਉੱਥੋਂ ਗੁਰੂ ਸਾਹਿਬ ਤਾਂ ਸਾਨੂੰ ਜਾਣੋਂ ਰੋਕਦੇ ਆ, ਅਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਰੱਖੇ। ਉਹ ਪੂਰੇ ਨੋਟ ਕਮਾ ਰਹੇ ਆ, ਬਹੁਤ ਵਧੀਆ ਨਜ਼ਾਰੇ ਲੈਂਦੇ ਆ। ਦੂਸਰੇ ਲੋਕ ਆ ਵੋਟਾਂ ਵਾਲੇ, ਜਿਹੜੇ ਗੁਰਬਾਣੀ ਦੀ ਦੁਰਵਰਤੋਂ ਕਰਦੇ ਆ। ਗੁਰਬਾਣੀ ਨੂੰ ਕੀਹਤੇ ਲਾ ਕੇ ਸੁਣਾਉਂਦੇ ਆ ਸਾਨੂੰ ਉਹ? ਆਹ ਸੁਣੋ ਹੁਣ ਤੁਸੀਂ।
ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਜਿਹੜਾ ਸੰਤਾਂ ਮਹਾਂਪੁਰਸ਼ਾਂ ਦੀ ਨਿੰਦਾ ਕਰਦਾ ਹੈ, ਉਹ ਕਦੇ ਜੀਵਨ 'ਚ ਸੁੱਖ ਨਹੀਂ ਪਾਉਂਦਾ। ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ
ਆਹ ਦੇਖੋ, ਇਹ ਕਿਹਨੂੰ ਕਹਿ ਰਿਹਾ? ਡੇਰਾ ਬਿਆਸ ਵਾਲੇ ਨੂੰ, ਸੰਤ ਮਹਾਂਪੁਰਖ। ਕਹਿ ਕੌਣ ਰਿਹਾ? ਅਕਾਲੀ ਦਲ ਦਾ ਲੀਡਰ ਹੈ ਇਹ, ਜਿਹੜਾ ਆਪਣੇ ਆਪ ਨੂੰ ਬਿਰਕਜੀਤ ਸਿੰਘ ਕੋਈ ਨਾਮ ਹੈ ਇਹਦਾ।
ਜੋ ਜਾਂ ਉਹਨਾਂ ਦੇ
ਡੇਰੇ ਪ੍ਰਮੋਟ ਕਰਨ ਲੱਗ ਗਿਆ ਅਕਾਲੀ ਦਲ। ਇਹਨਾਂ ਨੂੰ ਗੁਰੂ ਤੇ, ਗੁਰੂ ਪੰਥ ਤੇ, ਪੰਜਾਬੀਆਂ ਤੇ ਕੋਈ ਭਰੋਸਾ ਨਹੀਂ। ਭਰੋਸਾ ਹੋਵੇ ਵੀ ਕਿਵੇਂ? ਕਿਉਂਕਿ ਹੁਣ ਤੁਹਾਨੂੰ ਅਕਾਲੀ ਦਲ ਦੀ ਪਾਵਰ ਦਾ, ਤਾਕਤ ਦਾ ਤਾਂ ਪਤਾ ਲੱਗ ਗਿਆ ਹੋਣਾ। ਸਾਡੇ ਪੰਜਾਬੀ ਤਾਂ ਆਸ ਲਾਈ ਬੈਠੇ ਆ ਵੀ ਬੰਦੀ ਸਿੰਘ ਅਕਾਲੀ ਦਲ ਛਡਾਉਣਗੇ, ਕਹਿ ਵੀ ਰਹੇ ਅਸੀਂ ਬੰਦੀ ਸਿੰਘ ਛਡਾ ਦਿਆਂਗੇ। ਉਹ ਜੀਹਤੋਂ ਨਜਾਇਜ਼ ਫਸਿਆ, ਨਜਾਇਜ਼ ਪ੍ਰਾਪਰਟੀ ਬਣਾਉਣ ਵਿੱਚ ਘਪਲੇਬਾਜ਼ੀਆਂ 'ਚ ਫਸਿਆ ਬੰਦਾ, ਉਹਨੂੰ ਛਡਾਉਣ ਵਾਸਤੇ ਅਕਾਲੀ ਦਲ ਅਖਵਾਉਣ ਵਾਲੇ ਆ। ਅਕਾਲੀ ਦਲ ਅਖਵਾਉਂਦੇ ਆ, ਹੈ ਨਹੀਂ ਉਹ ਬਾਦਲ ਦਲ ਆ। ਸ਼ਰਨ ਕਿਹਦੀ ਪਿਆ? ਡੇਰੇਦਾਰ ਦੇ। ਡੇਰੇਦਾਰ ਦੀਆਂ ਤਾਰਾਂ ਕਿੱਥੇ ਹੁੰਦੀਆਂ? ਡੇਰੇਦਾਰਾਂ ਦਾ ਰੱਬ ਹੈ ਮੋਦੀ, ਸੈਂਟਰ ਦਿੱਲੀ, ਉੱਥੇ ਕੋਈ ਬੈਠਾ ਹੋਵੇ। ਦਿੱਲੀ ਸੈਂਟਰ ਹੈ ਜਿਹੜਾ ਡੇਰੇਦਾਰਾਂ ਦਾ ਰੱਬ ਆ, ਅੱਡਾ ਉਹ ਹੈ ਇਹਨਾਂ ਦਾ ਅਸਮਾਨ ਉੱਪਰਲਾ, ਜਿਹਨੂੰ ਕਹਿੰਦੇ ਉੱਪਰਲੇ ਨੂੰ ਮੰਨੋ। ਦੇਖੋ ਤੁਹਾਡੇ ਸਾਹਮਣੇ ਆ, ਬੜੇ ਹੱਥ ਪੈਰ ਮਾਰੇ ਸੀ ਇਹਨਾਂ ਨੇ, ਜਾ ਕੇ ਸ਼ਰਨ ਪੈ ਗਏ। ਇਹਨੇ ਬਾਣੀ ਵਰਤੀ ਹੈ, ਸੰਤ ਕਾ ਨਿੰਦਕ ਮਹਾ ਤਤਾਈ, ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਈ। ਇਹ ਗੁਰਬਾਣੀ ਆਪਾਂ ਨੂੰ ਇਤਰਾਜ਼ ਇਸ ਗੱਲ ਤੇ ਆ ਵੀ ਮਿੱਤਰੋ, ਤੁਸੀਂ ਆਵਦੀ ਰਾਜਨੀਤੀ ਕਰੋ ਜੀ ਸਦਕੇ, ਕਿਉਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੇ ਤੁਹਾਨੂੰ ਨਹੀਂ ਪਤਾ ਅਰਥ ਨਾ ਪੜ੍ਹੋ। ਇੱਥੇ ਬਿਆਸ ਵਾਲੇ ਨੂੰ ਜਾਂ ਸਰਸ, ਕੱਲ੍ਹ ਨੂੰ ਕਹਿਣਗੇ ਸਰਸੇ ਵਾਲੇ ਨੂੰ ਸੁਖਮਨੀ ਸੰਤ ਲਿਖਿਆ ਹੋਇਆ। ਕੱਲ੍ਹ ਨੂੰ ਭਾਜਪਾ ਵਾਲਾ ਮੋਦੀ ਕਹੂਗਾ, ਚੱਕ ਕੇ ਉਹਨੇ ਅਮਿਤ ਸ਼ਾਹ ਨੇ ਬਿਆਨ ਪਾ ਦੇਣਾ ਵੀ ਦੇਖੋ ਜੀ ਬਾਣੀ 'ਚ ਲਿਖਿਆ ਸੰਤ ਕਾ ਨਿੰਦਕ ਮਹਾ ਤਤਾਈ, ਵੀ ਸਿੱਖੋ ਤੁਸੀਂ ਤਾਂ ਨਿੰਦਕ ਹੋ, ਸਰਸੇ ਵਾਲੇ ਨੂੰ ਮਾੜਾ ਕਹਿੰਦੇ ਹੋ, ਤੁਸੀਂ ਤਾਂ ਸੰਤ ਮਜੀਠੀਏ ਨੂੰ ਵੀ ਕਹਿ ਸਕਦੇ ਕਹਿੰਦੇ ਹੋ। ਉਹ ਭਰਾਵੋ ਰਹਿਮ ਕਰੋ ਤੁਸੀਂ, ਹੋਰ ਠੱਗੀਆਂ ਠੋਰੀਆਂ ਬਥੇਰੀਆਂ ਤੁਹਾਡੇ ਕੋਲੇ, ਮਾਰਨ ਨੂੰ ਮਾਰੀ ਚੱਲੋ, ਕੋਈ ਨਹੀਂ ਤੁਹਾਨੂੰ ਪੰਜਾਬੀ ਰੋਕਦਾ। ਪੰਜਾਬੀ ਲੋਕ ਮਸਤ ਨੇ। ਅੱਗੇ ਪੰਜਾਬ ਦਾ ਤੁਹਾਨੂੰ ਕੀ ਬੋਲਿਆ ਕਿਸ ਨੇ? 47 ਤੋਂ ਲੈ ਕੇ ਪੰਜਾਬ ਦਾ ਤੁਸੀਂ ਛੱਡਿਆ ਕੀ ਹੈ? ਉਹੀ ਤੁਸੀਂ ਪੰਜ ਚਾਰ ਬੰਦੇ ਹੋ, ਕੈਪਟਨ ਆ, ਬਾਦਲ ਹੈ, ਮਾਨ ਹੈ, ਇਹੀ ਗਦਵਾਹ ਪਾਈ ਫਿਰਦੇ ਹੋ 47 ਤੋਂ ਲੈ ਕੇ ਭੰਬਲ ਭੂਸਾ ਪੰਜਾਬ ਦੇ ਲੋਕਾਂ ਨੂੰ। ਪਰ ਗੁਰੂ ਗ੍ਰੰਥ ਸਾਹਿਬ ਨੂੰ ਰਹਿਮ ਕਰੋ, ਵਿੱਚ ਨਾ ਘੜੀਸੋ। ਇਹ ਸਾਰਿਆਂ ਦਾ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ, ਸਾਰੀ ਮਨੁੱਖਤਾ ਦਾ ਗੁਰੂ ਹੈ ਇਹ। ਤੁਸੀਂ ਢੌਂਗੂਆਂ ਨੂੰ ਮਹਾਂਪੁਰਸ਼ ਕਹਿ ਕੇ ਪ੍ਰਮੋਟ ਕਰਦੇ ਹੋ, ਉਹਨਾਂ ਨੂੰ ਜਿਹੜੇ ਤੁਹਾਡੀ ਹਾਂ 'ਚ ਹਾਂ ਮਿਲਾਉਂਦੇ ਆ। ਜੇ ਮਜੀਠੀਏ ਦੀ ਰਿਸ਼ਤੇਦਾਰੀ ਨਾ ਹੁੰਦੀ, ਇਹ ਤਾਂ ਉਹਨਾਂ ਨਾਲ ਉਹਨੇ ਮਹਾਂਪੁਰਸ਼ ਕਿੱਥੇ ਜਾ ਰਿਹਾ ਤੁਹਾਡਾ ਮਹਾਂਪੁਰਸ਼? ਮਹਾਂਪੁਰਸ਼ਾਂ ਨੂੰ ਮਿਲਣ ਜਾਂਦਾ ਤਾਂ ਆਪਾਂ ਕਹਿ ਵੀ ਲੈਂਦੇ। ਇਹ ਤਾਂ ਸਰਸੇ ਵਾਲੇ ਨਾਲ ਮੁਲਾਕਾਤ ਕਰਿਆ ਆਉਂਦਾ ਜਾ ਕੇ ਜੇਲ੍ਹ 'ਚ, ਉਧਰ ਆਸਾਰਾਮ ਨੂੰ ਮਿਲਿਆ ਆਉਂਦਾ, ਫੇਰ ਵੀ ਕਹਿੰਦੇ ਭਾਈ ਸੰਤ ਸੰਤਾਂ ਨੂੰ ਮਿਲਣ ਗਏ ਆ। ਇਹ ਤਾਂ ਡਾਕੂਆਂ ਦੀਆਂ ਮੁਲਾਕਾਤਾਂ, ਡਾਕੂਆਂ ਨੂੰ ਛੁਡਾਉਂਦੇ ਫਿਰਦੇ ਆ। ਡਾਕੂਆਂ ਦਾ ਰੂਪ ਕੋਈ ਵੀ ਹੋ ਸਕਦਾ, ਕੋਈ ਜ਼ਰੂਰੀ ਨਹੀਂ ਵੀ ਹੱਥ ਘੋੜਿਆਂ ਤੇ ਚੜ੍ਹ ਕੇ ਆਉਣ ਵਾਲੇ ਡਾਕੂ ਹੁੰਦੇ ਆ, ਗੱਡੀਆਂ ਤੇ ਲੁੱਟਣ ਵਾਲੇ ਹੁੰਦੇ ਆ, ਲੋਕਾਂ ਨੂੰ ਗੁੰਮਰਾਹ ਕਰਕੇ ਲੁੱਟਣ ਵਾਲੇ ਵੀ ਡਾਕੂ ਹੀ ਹੁੰਦੇ ਆ।